ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਮੁਲਾਜ਼ਮ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਹਾਈ ਕੋਰਟ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਫੈਸਲਾ ਸੁਣਾਵੇ। ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਮੁਲਾਜ਼ਮਾਂ ਦੇ ਹੱਕ ਵਿੱਚ ਕਿਹੜਾ ਫੈਸਲਾ ਕੀਤਾ ਹੈ? ਮੁਲਾਜ਼ਮਾਂ ਦਾ ਜਿਹੜਾ ਪੈਂਡਿੰਗ ਪਿਆ 18,000 ਕਰੋੜ ਰੁਪਏ ਦਾ ਡੀਏ ਏਰੀਅਰ ਦਾ ਬਕਾਇਆ ਹੈ, ਪੇ ਕਮਿਸ਼ਨ ਦਾ ਬਕਾਇਆ ਹੈ, ਉਸ ਨੂੰ ਲੈ ਕੇ ਕੀ ਫੈਸਲਾ, ਜਿਹੜਾ ਕਿ ਲਾਈਵ ਹੋ ਕੇ ਇਸ ਬਾਰੇ ਜਾਣਕਾਰੀ ਦਿੱਤੀ ਹੈ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਨੇ। ਸਾਰੀ ਜਾਣਕਾਰੀ ਤੁਹਾਡੇ ਨਾਲ ਵਿਦ ਪ੍ਰੂਫ ਸਾਂਝੀ ਕਰਾਂਗੇ। ਹਾਂਜੀ ਦੋਸਤੋ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਤੇ ਵੱਖ-ਵੱਖ ਮੁੱਦਿਆਂ ਤੇ ਸੁਣਵਾਈਆਂ ਚੱਲ ਰਹੀਆਂ ਨੇ, ਜਿਸ ਦੇ ਵਿੱਚ ਬੜੇ ਹੀ ਅਹਿਮ ਫੈਸਲੇ ਸਾਹਮਣੇ ਆਏ ਨੇ। ਸਭ ਤੋਂ ਪਹਿਲਾਂ ਪੈਨਸ਼ਨਰ ਇਹ ਡਿਮਾਂਡ ਕਰ ਰਹੇ ਸੀ ਕਿ ਛੇਵੇਂ ਪੇ ਕਮਿਸ਼ਨ ਅਤੇ ਉਹਨਾਂ ਦੀਆਂ ਜੋ ਪੈਨਸ਼ਨਰਾਂ ਦਾ ਫੈਕਟਰ 2.59 ਗੁਣਾਂਕ ਦੇ ਨਾਲ ਉਹਨਾਂ ਦੀ ਪੈਨਸ਼ਨ ਨੂੰ ਸੋਧਿਆ ਜਾਵੇ। ਇਸ ਦੀ ਸਿਫਾਰਸ਼ ਉਹਨਾਂ ਦੁਆਰਾ ਕੀਤੀ ਗਈ। ਉਹਨਾਂ ਮੁਤਾਬਕ ਉਹਨਾਂ ਦੀਆਂ ਪੈਨਸ਼ਨਾਂ ਨੇ ਜੋ ਉਹ ਸੋਧੀਆਂ ਜਾਣ ਇਸ ਦੇ ਨਾਲ। ਇਸ ਦੇ ਸੰਬੰਧ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਡਿਟੇਲ ਦੇ ਨਾਲ ਡਿਸਕਸ਼ਨ ਜਿਹੜੀ ਕਿ ਹੋਈ। ਹਾਈ ਕੋਰਟ ਨੇ ਪੂਰਾ ਰਿਕਾਰਡ ਪੰਜਾਬ ਸਰਕਾਰ ਵੱਲੋਂ ਮੰਗਵਾਇਆ। ਲੰਬੀ ਗੱਲਬਾਤ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਕਿ ਇਸ ਉੱਪਰ 3 ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਕਿ ਫੈਸਲਾ ਕੀਤਾ ਜਾਵੇ। ਹਾਈ ਕੋਰਟ ਨੇ ਇਹ ਵੀ ਗੱਲ ਕਹੀ ਕਿ ਇਸ ਦੇ ਸੰਬੰਧ ਵਿੱਚ ਸਰਕਾਰ ਪੈਨਸ਼ਨਰਾਂ ਦੀ ਮੰਗ ਮੰਨਣ ਤੋਂ ਅਸਮਰੱਥ ਹੈ, ਫੈਕਟਰ 2.59 ਦਿਨ ਨਹੀਂ ਦੇਣਾ ਚਾਹੁੰਦੀ। ਪੂਰੇ ਇਸ ਮਾਮਲੇ ਨੂੰ ਲੈ ਕੇ ਜਿਹੜੇ ਕਾਰਨ ਦੱਸੇ ਗਏ, ਫੈਕਟਰ 2.59 ਗੁਣਾਂਕ ਅੰਕ ਨਾਲ ਪੈਨਸ਼ਨਰਾਂ ਦੀ ਪੈਨਸ਼ਨ ਨੂੰ ਸੋਧਿਆ ਜਾ ਨਹੀਂ ਸਕਦਾ। ਇਸ ਤਰ੍ਹਾਂ ਲੰਬੇ ਸਮੇਂ ਤੋਂ ਇਸ ਮਾਮਲੇ ਨੂੰ ਲੈ ਕੇ ਮੁਲਾਜ਼ਮ 1 ਜਨਵਰੀ 2006 ਤੋਂ ਲੈ ਕੇ 1 ਨਵੰਬਰ 2012 ਤੱਕ ਰਿਟਾਇਰ ਹੋਏ ਨੇ, ਉਹਨਾਂ ਨੂੰ 25 ਸਾਲ ਦੀ ਸਰਵਿਸ ਪੂਰੀ ਹੋਣ ਤੇ ਹੋਰ ਮੁਲਾਜ਼ਮਾਂ ਵਾਂਗ ਪੂਰੀ ਪੈਨਸ਼ਨ ਜਿਹੜੀ ਕਿ ਦਿੱਤੀ ਜਾਵੇ। ਸੋ ਇਹਦੇ ਸੰਬੰਧ ਵਿੱਚ ਜਿਹੜੀ ਕਿ ਸੁਣਵਾਈ ਚੱਲੀ, ਇਸ ਦੌਰਾਨ ਹਾਈ ਕੋਰਟ ਨੇ ਅਗਲੀ ਜੋ ਗੱਲਬਾਤ ਦੀ ਡੇਟ ਹੈ ਉਹ 21 ਜਨਵਰੀ 2025 ਨਿਰਧਾਰਤ ਕੀਤੀ। ਹੁਣ ਇੱਕ ਅਹਿਮ ਮਾਮਲਾ ਜਿਹੜਾ ਕਿ ਹਾਈ ਕੋਰਟ ਦੇ ਵਿਚਾਰ ਦੇ ਅਧੀਨ ਆਇਆ ਹੈ, ਜਿਸ ਦੇ ਵਿੱਚ ਸੁਣਵਾਈ ਹੋਵੇਗੀ। ਮੁਲਾਜ਼ਮਾਂ ਦੀਆਂ ਪਈਆਂ ਰਿਟਾਂ ਦੇ ਉੱਪਰ ਅਤੇ ਪੈਨਸ਼ਨਰਾਂ ਤੇ ਤਨਖਾਹ ਹੈ ਜੋ ਉਹਨਾਂ ਦੀ ਪੈਨਸ਼ਨ ਤੇ ਤਨਖਾਹਾਂ ਨੇਗੀਆਂ, ਉਹਨਾਂ ਦੀ ਸੁਧਾਈ ਨੂੰ ਲੈ ਕੇ ਛੇਵੇਂ ਤਨਖਾਹ ਕਮਿਸ਼ਨ ਦੇ ਮੁਤਾਬਕ 5.5 ਸਾਲਾਂ ਦੇ ਏਰੀਅਰ ਜੋ ਬਣਦਾ ਹੈ 1 ਜਨਵਰੀ 2016 ਤੋਂ 30 ਜੂਨ 2021 ਦਾ, ਉਸ ਨੂੰ ਲੈ ਕੇ ਉਹ ਉਹਨਾਂ ਨੂੰ ਦਿੱਤਾ ਜਾਵੇ। ਇਸ ਨੂੰ ਲੈ ਕੇ ਹੋਰ ਸੁਣਵਾਈਆਂ ਹੋਣਗੀਆਂ। ਇਹ ਸੀ ਅੱਜ ਦੀ ਵੱਡੀ ਅਪਡੇਟ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਸੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।